ਕਮਿਟੀ ਨੂੰ ਸੋਲੋ ਮਾਰੇ ਅੰਸ਼ਾਨਾਂ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਟੀਟ ਨੂੰ ਬੜੀ ਸੌਦਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਕੁਮਾਰ ਸਿੰਘ ਫਤਿਹ ਤੇ ਇਹਦੇ ਨਾਲ ਦਾ ਹੈਗਾ ਸ਼ਬਤੀ ਸ਼ਿਵਾ ਰਮਨ ਕੁਮਾਰ ਈਸ਼ ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਨੀ ਉਹਨਾਂ ਦੀ ਸ਼ਕਤੀ ਨੇ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ ਪੰਜ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ ਇੱਕ ਦਾ ਗ੍ਰਾਮ ਰਿਪੋਰਟ ਵੀ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੀ ਸੀ ਜਿਹਦੇ ਵਿੱਚ ਸੀਏ ਇਨਚਾਰਜ ਰਿਸਪੈਕਟਿਵ ਸੈਂਟਰ ਨੂੰ ਕਿ ਪਰਮਿਟ ਮਿਲਿੰਗ ਜਿਹਦੇ ਤੇ ਇਹਨਾਂ ਬੰਦੂਗਿਆਂ ਦਾ ਪਿੱਛੇ ਹੈ ਇੰਨਾ ਕੋਲੋਂ ਵਰਤਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀਆਂ ਕੀ ਕਰਨਾ ਹੈ ਸ਼ਹਿਰ ਵਿੱਚ ਉਹਦੀ ਤਕਰੀਰ ਚੱਲ ਰਹੀ ਹੈ ਜੋ ਕਿ ਦੇ ਬੱਚਿਆਂ ਨੇ ਇਹਨਾਂ ਦੇ ਜਿਹੜਾ ਫਤਿਹ ਹੈਗੇ ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ 11 ਪਰਚੇ ਦਰਜ ਕਮਿਸ਼ਨਰ ਦੇ ਵਿੱਚ ਹੀ ਇਹ ਜਾਂ ਸਾਰੀ ਕਮੇਟੀ ਦੇ ਵਿੱਚ ਹੀ ਬਤਾਰੀਤ ਹੋਈ ਹੈ ਗ੍ਰਿਫਤਾਰੀ ਨਹੀਂ ਹੋਈ ਹੈ ਅਕਰਵਾਲ ਮੋਬਾਈਲ ਹੋ ਰਿਹਾ ਉਹਨੇ ਬਾਹਰ ਇਹਨਾਂ ਦੇ ਪਹਿਲਾਂ ਪਿਛੇ ਦੇ ਇਹਨਾਂ ਨੇ ਘਰ ਇੱਥੇ ਬੱਸੀ ਬਾਬਾ ਕੇ ਨਾਲ ਇਲਾਕੇ ਦੇ ਵਿੱਚ ਤੋਬਾ ਵੀ ਕੀਤਾ ਸੀਗਾ ਤੁਸੀਂ ਉਹ ਸਾਰੇ ਬਖਤੀਸ਼ ਦਾ ਪਾਰਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਲਾਈ ਕਿ ਤੜੀਆਂ ਅਜ ਕਰ ਜਾਈਏ ਵਾਂਟਡ ਕਿਹੜੇ ਮਾਮਲੇ ਵਿੱਚ ਸੀਗੇ ਉਹ ਇੱਕ ਲਗ ਲਗ ਮੁਕਦਮੇ ਵਾਂਗੜਾ ਇਹਦੇ ਵਿੱਚ ਜਿਹੜੇ ਮੁਕਦਮੇ ਇਹਦੇ ਅਸੀਂ ਨੂੰ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਹੈਗਾ 25 40 ਡਾਟ ਜਿਹੜੇ ਬੰਤੇ ਨੂੰ ਅਰੈਸਟ ਕੀਤਾ ਗਿਆ ਤੇ ਸਭ ਵਾਂਗੜ ਸੀਗੇ ਉਹ ਵੀ ਜਿਹੜੇ ਨੰਬਰ ਤੇ ਕੀ ਕੀ ਅਸਲ ਗ੍ਰਾਮ ਦੀ ਕੀ ਕੀ ਹੈ ਇਹਨਾਂ ਕੋਲੋਂ ਇੱਕ 45 ਗੋਲ ਦਾ ਪਿਸਤਲ ਤੇ ਚਾਰ ਜਿਹੜੇ ਬੱਤੀ ਬੋਲ ਦੇ ਪਿਸਤਲ 50 ਗਰਮ ਦੇ ਕੰਟਰੀ ਮੈਟ ਦਾ ਉਹ ਚੈੱਕ ਕਰਵਾ ਲਈ ਅਜੇ ਬਈ ਜਰਾ ਦੁਸ਼ ਸ੍ਰਮਾਨ ਬਹੁਜੇਂਦਰ ਮੰਨਦੇ ਫਰਦਰ ਜਿਹੜੀ ਜਦੀ ਟੈਰੋਗਿਸਟੀ ਚੱਲ ਰਹੀ ਹੈ ਮੂਲਿਕ ਪੁਛਗੀ ਚਿਸਲ ਕੀ ਆਇਆ ਫਿਰ ਹੁਣ ਤਾਂ ਇਹਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸਖਤੀ ਕਰਦੇ ਥੈਂਕ ਯੂ